ਲਗਭਗ ਪੂਰਾ ਇੰਡੀਆ ਦਾ ਆਪਾਂ ਕੋਨਾ ਕੋਨਾ ਜਿਹਨੇ ਖੰਗਾਲਿਆ, ਉਹ ਵੀ ਸਾਈਕਲ ਤੇ।
ਮੈਂ ਬੇਟੇ ਕੋਲੇ ਗਿਆ, ਬੇਟੇ ਕੋਲ ਦਿੱਲੀ, ਉੱਥੋਂ ਸਾਈਕਲ ਲੈ ਕੇ ਆਇਆ। ਦੂਜੇ ਦਿਨ ਦਿੱਲੀ ਤੋਂ ਘਰ ਆ ਗਿਆ, 320 ਕਿਲੋਮੀਟਰ। ਮੈਂ ਕਿਹਾ 320 ਕਿਲੋਮੀਟਰ ਆਪਾਂ ਕਰ ਸਕਦੇ ਹਾਂ ਤਾਂ ਇੰਡੀਆ ਕਿੱਡੀ ਕੁ ਵੱਡੀ ਗੱਲ ਹੈ। ਸਮਾਨ ਕੈਰੀ ਕੀਤਾ ਤੇ ਬਸ ਜੀ ਇੱਥੋਂ ਚੱਲ ਪਿਆ। ਰੁਕੇ ਹੋਏ ਕਦਮਾਂ ਨੂੰ ਮਿਲਣ ਮੰਜ਼ਲਾਂ, ਚੱਲਦੇ ਨੇ ਜਿਹੜੇ ਉਹੀ ਪਹੁੰਚਦੇ ਨੇ ਸੱਜਣਾ, ਉਹੀ ਪਹੁੰਚਦੇ ਨੇ ਸੱਜਣਾ।
ਜਿਹੜਾ ਹੈਗਾ, ਪਹਿਲਾਂ ਤੁਸੀਂ ਇਹ ਦੱਸੋ ਵੀ ਤੁਹਾਡੇ ਕਿੰਨੇ ਰੁਪਏ ਖਰਚ ਹੋਏ?
ਖਰਚ ਜੀ ਇਸ ਤਰ੍ਹਾਂ ਹੈ, ਮੈਂ 3000 ਰੁਪਿਆ ਜੇਬ 'ਚ ਪਾ ਕੇ ਤੁਰਿਆ ਸੀਗਾ, ਤਾਂ 3000 ਚੋਂ ਮੈਂ ਵੀ 500-700 ਮੋੜ ਲਿਆਇਆ ਸੀਗਾ ਮੈਂ।
ਇਹਨਾਂ ਨੇ 12 ਰਾਜ ਭਾਰਤ ਦੇ ਘੁੰਮੇ ਤੇ 50 ਦਿਨਾਂ ਦੇ ਵਿੱਚ ਤੇ 6100 ਕਿਲੋਮੀਟਰ।
ਕਿੰਨੇ ਦਿਨ? 6100 6100 ਕਿਲੋਮੀਟਰ ਇਹ ਹੈ ਪੂਰਾ ਭਾਰਤ ਨੂੰ ਕਰਨ ਵਾਸਤੇ 4 ਰਾਈਡਾਂ ਲੱਗੀਆਂ ਜੀ।
ਤੇ ਕੁੱਲ ਕਿੰਨੇ ਕਿਲੋਮੀਟਰ ਹੋ ਗਏ?
4 ਲੱਖ ਦੇ ਨੇੜੇ ਤੇੜੇ ਬਣਦਾ ਹੈ ਜੀ ਇਹ।
4 ਲੱਖ ਕਿਲੋਮੀਟਰ।
ਹਾਂ, ਕਿਉਂ ਇਹਦੇ ਵਿੱਚ ਨੇਪਾਲ ਵੀ ਆਉਂਦਾ, ਭੂਟਾਨ ਵੀ ਆਉਂਦਾ। ਮੈਂ ਸਲੋਨੀ ਬਾਰਡਰ ਤੋਂ ਨਿਕਲ ਕੇ ਤਾਂ ਪਹਿਲੀ ਵਾਰੀ ਨੇਪਾਲ 'ਚ ਐਂਟਰ ਕੀਤਾ ਤਾਂ ਅੱਗੇ ਜੰਗਲ ਸ਼ੁਰੂ ਹੋ ਜਾਣਾ ਸੀਗਾ, ਤੇ ਜੰਗਲ ਸ਼ੁਰੂ ਹੋ ਜਾਣਾ ਸੀਗਾ, ਉੱਥੇ ਲਿਖ ਕੇ ਲਾਇਆ ਸੀਗਾ ਅੱਗੇ ਜਾਣਾ ਖਤਰਾ ਹੈ, ਵੀ ਚੀਤੇ ਬਘਿਆੜ ਕੁਝ ਵੀ ਹੋ ਸਕਦੇ ਆ।
ਹਾਂ ਹਾਂ ਹਾਂ, ਹੈਗੇ ਆ ਸਾਰੇ ਥਾਂ।
ਤਾਂ ਮੈਂ ਉੱਥੇ ਪੁੱਛਿਆ ਯਾਰ ਵੀ ਕੋਈ ਇੱਥੇ ਰੈਸਟੋਰੈਂਟ ਹੋਵੇ, ਮੈਂ ਇੱਥੇ ਰਹਿ ਜਾ। ਕਹਿੰਦੇ ਨਹੀਂ, ਇੱਕੋ ਹੀ ਰੈਸਟੋਰੈਂਟ ਹੈ। ਮੈਂ ਭੱਜ ਕੇ ਗਿਆ ਤਾਂ ਇੱਕ ਲੇਡੀ 'ਚ ਭੱਜੀ ਆਵੇ, ਭੱਜੀ ਆਈ, ਕਹਿੰਦੀ ਸੈਲਫੀ, ਚਲੋ ਸੈਲਫੀ ਲੈ ਲਈ ਉਹਨੇ। ਮੈਂ ਕਿਹਾ ਮੈਂ ਰਹਿਣਾ ਹੈ। ਉਹ ਕਹਿੰਦੀ don't problem, ਆਓ ਮੇਰੇ ਪਿੱਛੇ ਪਿੱਛੇ। ਮੇਰੇ ਇੱਕ ਹੱਥ ਨਾਲ ਉਹਦਾ ਹੈਂਡਲ ਨੂੰ ਪਾ ਲਿਆ, ਇੱਕ ਮੈਂ ਪਾ ਲਿਆ। ਉਹ ਮੈਨੂੰ ਥੱਲੇ ਆਪਦੇ ਗੈਰੇਜ 'ਚ ਲੈ ਗਈ, ਥੱਲੇ ਸਾਈਕਲ ਰੋਕਿਆ, ਸਮਾਨ ਆਪ ਚੱਕਿਆ, ਕੁਛ ਕੁਛ ਮੈਂ ਚੱਕਿਆ, ਆਪਦਾ ਉਹਦਾ ਪਰਸਨਲ ਕਮਰਾ ਉਹਦੇ ਵਿੱਚ ਲਿਜਾ ਕੇ ਮੈਨੂੰ ਲਵਾਤਾ, ਕਹਿੰਦੀ ਇੱਥੇ ਰਹੋ ਆਰਾਮ। ਤਾਂ ਸਭ ਤੋਂ ਵਧੀਆ ਮੈਨੂੰ ਰਿਹਾ ਵੀ ਯਾਰ ਉਹ ਗਰੀਬੀ, ਸਾਰੇ ਹਾਲਾਤ ਐਂ ਜੀ ਕਰਦਾ ਯਾਰ ਇੱਥੇ ਹੀ ਆ ਕੇ ਬਸ ਜੀ। ਭੂਟਾਨ ਦੇ ਵਿੱਚ ਉਹਨਾਂ ਲੋਕਾਂ ਦੀਆਂ ਕੋਈ ਉਮੰਗਾਂ ਨਹੀਂ, ਕੋਈ ਲਾਲਸਾਵਾਂ ਨਹੀਂ, ਕੋਈ ਗੱਡੀਆਂ ਦਾ ਉਹ ਨਹੀਂ, ਬਸ ਸਿੰਪਲ ਟਾਈਮ ਪਾਸ ਕਰ ਰਹੇ ਨੇ ਉਹ ਲੋਕ।
ਤੇ ਨਾਗਾਲੈਂਡ ਵੀ ਗਏ ਤੁਸੀਂ?
ਹਾਂ, ਨਾਗਾਲੈਂਡ।
ਨਾਗਾਲੈਂਡ ਤੇ ਕਹਿੰਦੇ ਬੰਦੇ ਹੀ ਵੱਢ ਕੇ ਖਾ ਜਾਂਦੇ।
ਮੈਨੂੰ ਵੀ ਕਿਹਾ ਸੀਗਾ, ਟਰੱਕਾਂ ਵਾਲਿਆਂ ਨੇ ਡਰਾਇਆ ਸੀ ਵੀ ਉਹ ਤਾਂ ਬੰਦੇ ਨੂੰ ਖਾ ਜਾਂਦੇ ਐ। ਤੇ ਨਾਗਾਲੈਂਡ ਦੀ ਰਾਜਧਾਨੀ ਹੈ ਕੋਹੀਮਾ, ਕੋਹੀਮਾ ਮੋਕਚੁੰਗ। ਤਾਂ ਜਦੋਂ ਮੈਂ ਵਿਚਰਿਆ, ਮੈਂ ਵੀ ਡਰਿਆ ਇੱਕ ਵਾਰੀ ਤਾਂ ਹਨਾ। ਤੇ ਚਲੋ ਜਦੋਂ ਮੈਂ ਜਿਵੇਂ ਜਿਵੇਂ ਅੰਦਰ ਐਂਟਰ ਕਰਦਾ ਗਿਆ, ਉਹਨਾਂ ਲੋਕਾਂ ਨੂੰ ਮਿਲਦਾ ਗਿਆ, ਤਾਂ ਉਹਨਾਂ ਲੋਕਾਂ ਨੇ ਇੰਨਾ ਪਿਆਰ ਸਤਿਕਾਰ ਦਿੱਤਾ, ਗੱਲਾਂ ਛੱਡ ਦਿਓ ਤੁਸੀਂ। ਉੱਥੇ ਇੱਕ ਲੜਕੀ ਆ ਰਹੀ ਸੀ ਗੱਡੀ ਲੈ ਕੇ, ਤਾਂ ਮੈਨੂੰ ਸਾਈਕਲ ਦੇਖ ਕੇ ਰੁਕ ਗਈ। ਉਹ ਕਹਿੰਦੀ ਨਾਗਾਲੈਂਡ ਘੁੰਮਣਾ ਹੈ? ਮਾਂ ਜੀ ਹਾਂ। ਉਹ ਕਹਿੰਦੀ ਮੇਰੇ ਘਰੇ ਆ ਜਾਓ। ਨਵਾਂ ਸਾਲ ਉਹਨਾਂ ਦੇ ਨਾਲ ਮਨਾਇਆ, ਹੋਰ ਅੱਗੇ ਪਿੱਛੇ ਜਗ੍ਹਾ ਦਿਖਾਈਆਂ, ਸਾਰੇ ਖੇਤਾਂ ਦੇ। ਉਹਦਾ ਪਿਓ ਬਹੁਤ ਵੱਡਾ ਆਫੀਸਰ ਸੀਗਾ, ਤੇ ਉਹ ਕੁੜੀ ਸੀਗੀ ਜਿਹੜੀ ਉਹ ਐਡਵੋਕੇਟ ਸੀਗੀ।
ਯਾਰ ਸਰਦਾਰ ਬੰਦੇ ਨੂੰ ਇੰਡੀਆ ਦੇ ਵਿੱਚ ਖਤਰਾ ਜਾਂ ਸਰਦਾਰ ਨਾਲ ਘੁੰਮਿਆ ਨਹੀਂ ਜਾ ਸਕਦਾ। ਤੁਸੀਂ ਦੋ ਤਿੰਨ ਦੇਸ਼ ਵੀ ਪੂਰੇ ਇੰਡੀਆ ਘੁੰਮੇ, ਪੱਗ ਕਰਕੇ ਕਦੇ ਤੁਹਾਨੂੰ ਕਦੇ ਦਿੱਕਤ ਆਈ ਹੋਵੇ?
ਨਹੀਂ, ਪੱਗ ਕਰਕੇ ਸਮਾਂ ਦੀ ਪਿਆਰ ਮਿਲਿਆ, ਰਿਸਪੌਂਸ ਮਿਲਿਆ, ਬੱਲੇ ਬੱਲੇ ਮਿਲੀ ਹੈ, ਠੀਕ ਹੈ ਕਿ ਨਹੀਂ? ਤਾਂ ਚਾਹੁੰਦੇ ਨੇ ਲੋਕ ਪੱਗ ਵਾਲੇ ਨੂੰ ਚਾਹੁੰਦੇ ਨੇ। ਕੇਰਲਾ ਦੇ ਵਿੱਚ ਮੇਰੀਆਂ 3 ਤਾਰਾਂ ਟੁੱਟ ਗਈਆਂ ਤਾਂ ਹਨੇਰਾ ਹੋ ਗਿਆ। ਮੈਂ ਕਿਸੇ ਸ਼ੋਰੂਮ 'ਚ ਗਿਆ ਵੀ ਇਹ ਮੇਰੀਆਂ ਤਾਰਾਂ ਪਾ ਦਿਓ। ਉਹਨਾਂ ਨੇ ਤਾਰਾਂ ਪਾ ਕੇ ਤੇ ਕਹਿੰਦੇ, ਮਹਾ ਜੀ ਮੈਂ ਹੁਣ ਰਹੂੰਗਾ ਕਿੱਥੇ? ਕਹਿੰਦੇ ਯਾਰ ਸ਼ੋਰੂਮ 'ਚ ਹੀ ਰਹਿ ਜਾ। ਮਹਾ ਜੀ ਸ਼ੋਰੂਮ 'ਚ ਮੈਂ ਕਿਵੇਂ ਰਹਿ ਜਾ, ਤੁਸੀਂ ਤਾਂ ਬੰਦ ਕਰਕੇ ਜਾਓ। ਕਹਿੰਦੇ ਨਹੀਂ ਨਹੀਂ ਰਹਿ ਜਾ, ਕੋਈ ਗੱਲ ਨਹੀਂ। ਤਾਂ ਮੈਂ ਕਿਹਾ ਨਹੀਂ ਮੈਂ ਨਹੀਂ ਰਹਿ ਸਕਦਾ। ਉਹ ਕਹਿੰਦੇ ਤੂੰ ਰਹਿ ਜਾ। ਜਦੋਂ ਮੈਂ ਰਹਿ ਗਿਆ, ਉਹ ਤੋਂ ਬਾਅਦ ਉਹ ਮੇਰੀ ਰੋਟੀ ਦੇ ਕੇ ਗਏ, ਤੜਕੇ ਚਾਹ ਲੈ ਕੇ ਆਏ, ਤਾਂ ਕਹਿੰਦੇ ਸਾਨੂੰ ਪਤਾ ਹੈ ਜਿਹੜੇ ਪੰਜਾਬੀ ਬੰਦੇ ਨੇ ਉਹ ਇਮਾਨਦਾਰ ਹੁੰਦੇ ਨੇ।
ਹੁਣ ਤੁਸੀਂ ਮੰਨ ਲਓ ਪੂਰਾ ਇੰਡੀਆ ਦੇ ਨਾਲ ਦੋ ਦੇਸ਼ ਵੀ ਘੁੰਮ ਲਿਆ ਸਾਈਕਲ ਤੇ, ਹਨਾ?
ਹਾਂਜੀ ਹਾਂ।
ਤੁਹਾਡੀ ਜ਼ਿੰਦਗੀ ਦੇ ਵਿੱਚ ਕੀ ਚੇਂਜ ਆਇਆ ਹੈ ਇਹ ਘੁੰਮਣ ਤੋਂ ਬਾਅਦ?
ਚੇਂਜ ਚੇਂਜ ਤਾਂ ਇਹ ਆਇਆ ਵੀ ਜਿਵੇਂ ਉੱਚੇ ਨੀਵੇਂ ਥਾਵਾਂ ਤੋਂ ਪਾਣੀ ਰੁੜਦਾ ਰੁੜਦਾ ਇੱਕ ਥਾਂ ਤੇ ਆ ਕੇ ਖੜ ਜਾਂਦਾ, ਉਹ ਮੇਰੀ ਜ਼ਿੰਦਗੀ 'ਚ ਵੀ ਇੱਕ ਠਹਿਰਾਓ ਆ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ gurpreet kotli ਅੱਜ ਤੁਹਾਨੂੰ ਇੱਕ ਇਹੋ ਜਿਹੇ ਇਨਸਾਨ ਨਾਲ ਮਿਲਾਉਣ ਜਾ ਰਿਹਾ ਕਿ ਜਿਹਨੇ ਪੂਰਾ ਜਿਹੜਾ ਇੰਡੀਆ, ਆਪਾਂ ਗੱਲ ਕਰੀਏ ਆਹ ਸਾਰਾ ਉਹਨਾਂ ਦੀ ਰਾਈਡ ਹੈ, ਲਗਭਗ ਪੂਰਾ ਇੰਡੀਆ ਦਾ ਆਪਾਂ ਕਹੀਏ ਕੋਣਾ ਕੋਣਾ ਜਿਹਨੇ ਖੰਗਾਲਿਆ, ਉਹ ਵੀ ਸਾਈਕਲ ਤੇ, ਠੀਕ ਆ, ਬਿਨਾਂ ਕੋਈ ਪੈਸਾ ਖਰਚੇ। ਸਭ ਤੋਂ ਵੱਡੀ ਗੱਲ ਆ, ਲੋਕ ਬੈਠੋ ਦੇਸ਼ਰਾਜ ਜੀ, ਪਹਿਲਾਂ ਆਪਾਂ ਗੱਲਬਾਤ ਕਰਦੇ ਹਾਂ। ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।
ਤੇ ਇਹ ਇਹਨਾਂ ਦਾ ਨਾਮ ਦੇਸ਼ਰਾਜ ਨੇ ਤੇ ਮਾਈ ਸਰਖਾਨਾ ਪਿੰਡ ਹੈ ਬਠਿੰਡੇ ਜ਼ਿਲ੍ਹੇ ਦਾ। ਤੇ ਇਹ ਬਾਈ ਨੇ ਬਿਨਾਂ ਕੋਈ ਪੈਸਾ ਖਰਚ ਕੀਤੇ ਸਾਈਕਲ ਤੇ ਜਿਹੜਾ ਹੈਗਾ ਪੂਰਾ ਇੰਡੀਆ ਘੁੰਮਿਆ ਹੋਇਆ। ਬਾਈ ਜਿਹੜਾ ਹੈਗਾ ਕਿੱਦਾਂ ਸਬੱਬ ਬਣਿਆ ਮੰਨ ਲਓ ਇਹ?
ਬਸ ਜੀ ਬਚਪਨ ਦਾ ਸੁਪਨਾ ਸੀਗਾ ਕੁਛ ਕਰਨ ਦਾ, ਕੁਛ ਵੇਖਣ ਦਾ, ਸਾਈਕਲ ਲੈਣ ਦਾ, ਪਰ ਸਾਈਕਲ ਨਹੀਂ ਲੈ ਸਕਿਆ। ਮੇਰੇ ਚਾਚੇ ਦਾ ਸਾਈਕਲ ਹੁੰਦਾ ਸੀ, ਉਹ ਲੈ ਜਾਂਦਾ ਸੀਗਾ, ਉਹ ਟੁੱਟ ਜਾਂਦਾ, ਕੁੱਟਦਾ, ਫਿਰ ਸੋਚਦਾ ਯਾਰ ਜਦੋਂ ਵੱਡਾ ਹੋ ਗਿਆ ਸਾਈਕਲ ਲਊਂਗਾ, ਸਾਈਕਲ ਨਹੀਂ ਲੈ ਸਕਿਆ। ਫਿਰ ਹੁਣੀ ਰਿਟਾਇਰ ਹੋਇਆ ਮੈਂ ਸਿਪਲਾ ਮੈਡੀਸਨ ਕੰਪਨੀ ਬੱਦੀ ਹਿਮਾਚਲ ਤੋਂ, ਤਾਂ ਸੋਚਿਆ ਵੀ ਯਾਰ ਹੁਣ ਮੌਕਾ ਹੈ ਵੀ ਚਲੋ ਮੈਂ ਬੇਟੇ ਕੋਲੇ ਗਿਆ, ਬੇਟੇ ਕੋਲ ਦਿੱਲੀ, ਉੱਥੋਂ ਸਾਈਕਲ ਲੈ ਕੇ ਆਇਆ। ਦੂਜੇ ਦਿਨ ਦਿੱਲੀ ਤੋਂ ਘਰ ਆ ਗਿਆ, 320 ਕਿਲੋਮੀਟਰ। ਮੈਂ ਕਿਹਾ 320 ਕਿਲੋਮੀਟਰ ਆਪਾਂ ਕਰ ਸਕਦੇ ਹਾਂ ਤਾਂ ਇੰਡੀਆ ਕਿੱਡੀ ਕੁ ਵੱਡੀ ਗੱਲ ਹੈ। ਸਮਾਨ ਕੈਰੀ ਕੀਤਾ ਤੇ ਬਸ ਜੀ ਇੱਥੋਂ ਚੱਲ ਪਏ ਆਪਾਂ।
ਤੁਹਾਡੀ ਉਮਰ ਕਿੰਨੀ ਹੈ ਦੇਸ਼ਰਾਜ ਜੀ ਹੁਣ?
ਮੇਰੀ 65 ਦੇ ਲਗਭਗ ਹੈ ਜੀ।
65 ਦੇ ਵਿੱਚ ਤਾਂ ਵੈਸੇ ਗੋਡੇ ਬਦਲਣ ਵਾਲੇ ਹੋ ਜਾਂਦੇ ਹਨਾ। ਤੇ ਜਿਹੜਾ ਕਿਉਂਕਿ ਸਾਹਿਤ ਨਾਲ ਜੁੜਿਆ, ਜਿਸ ਤਰ੍ਹਾਂ ਤੁਹਾਨੂੰ ਪਿੱਛੇ ਕਿਤਾਬਾਂ ਦਿਖਦੀਆਂ ਹੋਣਗੀਆਂ ਹਨਾ, ਤੇ ਜਿਹੜਾ ਬੰਦਾ ਸਾਹਿਤ ਨਾਲ ਜੁੜਿਆ ਤੇ ਜਿਹੜਾ ਬਾਕੀ ਬੰਦਾ ਘੁਮੱਕੜ ਆ ਹਨਾ, ਤੇ ਉਹ ਬੰਦਾ ਕਦੇ ਜਿਹੜਾ ਹੈਗਾ ਬੁੱਢਾ ਨਹੀਂ ਹੁੰਦਾ। ਦੇਸ਼ਰਾਜ ਜੀ, ਸਭ ਤੋਂ ਜਿਹੜਾ ਹੈਗਾ ਪਹਿਲਾਂ ਤੁਸੀਂ ਇਹ ਦੱਸੋ ਵੀ ਤੁਹਾਡੇ ਕਿੰਨੇ ਰੁਪਏ ਖਰਚ ਹੋਏ,
ਖਰਚ ਜੀ ਇਸ ਤਰ੍ਹਾਂ, ਮੈਂ 3000 ਰੁਪਈਆ ਜੇਬ 'ਚ ਪਾ ਕੇ ਤੁਰਿਆ ਸੀਗਾ, ਤਾਂ 3000 ਚੋਂ ਮੈਂ 500-700 ਮੋੜ ਲਿਆਇਆ ਸੀਗਾ।
ਕਿੰਨੇ ਸਟੇਟਾਂ ਘੁੰਮ ਕੇ?
ਮੈਂ 12 ਸਟੇਟਾਂ ਘੁੰਮ ਕੇ ਆਇਆ ਸੀਗਾ ਜੀ। ਆਹ ਦੇਖੋ ਮੇਰਾ ਪਹਿਲੀ ਉਹ ਹੈ 12 ਸਟੇਟਾਂ ਦਾ,
ਅੱਛਾ, ਜਦੋਂ ਇਹਨਾਂ ਨੇ, ਤੁਸੀਂ ਮੰਨੋ ਵੀ ਇਹਨਾਂ ਨੇ 12 ਰਾਜ ਭਾਰਤ ਦੇ ਘੁੰਮੇ ਤੇ 50 ਦਿਨਾਂ ਦੇ ਵਿੱਚ ਤੇ 6100 ਕਿਲੋਮੀਟਰ ਇਹਨਾਂ ਨੇ ਕੱਢਿਆ।
ਇਹ ਮੇਰੀ ਪਹਿਲੀ ਰਾਈਡ ਹੈ। ਕਿੰਨੇ ਦਿਨ? 6100 ਕਿਲੋਮੀਟਰ।
ਤੇ ਤੁਸੀਂ ਇਹ ਮੰਨੋ ਵੀ ਇੰਨਾ 12 ਰਾਜ ਘੁੰਮਣ ਦਾ ਜਿਹੜਾ ਖਰਚਾ ਸਿਰਫ ਤੇ ਸਿਰਫ ਜਿਹੜਾ ਹੈਗਾ ਕਿੰਨੇ ਰੁਪਈਆ ਆਇਆ? 2200 ਰੁਪਈਆ ਆਏ। ਉਹਦੇ 'ਚ ਹੀ ਇਹ ਰਹੇ, ਉਹਦੇ 'ਚ ਹੀ ਇਹ ਆਪਾਂ ਕਹੀਏ ਤੁਸੀਂ ਤੁਹਾਡਾ ਰਹਿਣ ਬਸੇਰਾ ਵੀ ਇਹਦੇ 'ਚ ਹੀ ਹੋਇਆ।
ਹਾਂ, ਇਹਦੇ ਵਿੱਚ ਕਿਉਂ ਟੈਂਟ ਸੀਗਾ ਮੇਰੇ ਕੋਲ, ਜਿੱਥੇ ਟੈਂਟ, ਪਹਿਲੀ ਗੱਲ ਤਾਂ ਟੈਂਟ ਦੀ ਲੋੜ ਹੀ ਨਹੀਂ ਪੈਂਦੀ, ਲੋਕ ਬਹੁਤ ਚੰਗੇ ਨੇ, ਹਰ ਘਰਾਂ ਦੇ ਵਿੱਚ, ਢਾਬਿਆਂ ਤੇ ਹਰ ਜਗ੍ਹਾ ਥਾਂ ਦੇ ਦਿੰਦੇ ਨੇ, ਖੁਸ਼ੀ ਚੜ੍ਹ ਜਾਂਦੀ ਹੈ ਯਾਰ ਕੋਈ ਸਾਈਕਲ ਵਾਲਾ ਆਇਆ ਹੋਇਆ, ਉਹਨਾਂ ਲੋਕਾਂ ਨੂੰ ਖੁਸ਼ੀ ਚੜ੍ਹ ਜਾਂਦੀ ਹੈ।
ਨਹੀਂ, ਤੁਸੀਂ ਫਿਰ ਪਹਿਲਾਂ ਲੋਕਾਂ ਨਾਲ ਸੰਪਰਕ ਕਰਕੇ ਗਏ ਵੀ ਯਾਰ ਮੈਨੂੰ ਫਲਾਣੇ ਫਲਾਣੇ ਬੰਦੇ ਰੱਖ ਲਿਓ ਯਾਰ ਬਾਈ ਜੇ ਮੈਂ ਤੁਹਾਡੇ ਪਿੰਡ ਚ ਆਉਣਾ?
ਨਹੀਂ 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 ਨਹੀਂ, ਮੈਂ ਕਿਸੇ ਨੂੰ ਜਾਣਦਾ ਵੀ ਨਹੀਂ ਸੀ, ਕਿਸੇ ਨੂੰ ਜਾਣਦਾ ਵੀ ਨਹੀਂ ਸੀ, ਬਸ ਆਪਦੇ ਆਪ ਨਾਲ ਦੀ ਨਾਲ ਹੀ ਸਹੇਲਪੁਣਾ ਜਾਂ ਮਿੱਤਰਤਾ ਬਣਦੀ ਜਾਂਦੀ ਹੈ।
ਮੰਨ ਲਓ ਜਦੋਂ ਤੁਸੀਂ ਪਹਿਲੀ ਵਾਰੀ ਸਾਈਕਲ ਚੱਕਿਆ, ਦਿਮਾਗ ਦੇ ਵਿੱਚ ਕੋਈ ਗੱਲ ਹੋਊਗੀ ਵੀ ਯਾਰ ਕੀ ਕਿਵੇਂ ਜਾਵਾਂਗੇ, ਰੁਪਈਏ ਥੋੜ੍ਹੇ ਆ ਜਾਂ ਇੱਦਾਂ ਕੀ?
ਨਹੀਂ, ਮੈਨੂੰ ਇਹ ਸੀਗਾ ਵੀ ਬਾਬਾ ਨਾਨਕ ਤੁਰਿਆ ਫਿਰਿਆ ਹੈਗਾ, ਉਹਨੂੰ ਕੋਈ ਦਿੱਕਤ ਆਈ, ਦੋ ਰੋਟੀਆਂ ਮਿਲ ਗਈਆਂ ਤਾਂ ਠੀਕ ਹੈ, ਨਹੀਂ ਹੋਈ ਤਾਂ ਤੁਰੇ ਫਿਰਾਂਗੇ ਯਾਰ, ਕਿਤੋਂ ਨਾ ਕਿਤੋਂ ਕੁਛ ਨਾ ਕੁਛ ਤਾਂ ਮਿਲੂਗਾ, ਠੀਕ ਹੈ ਕਿ ਨਹੀਂ? ਤਾਂ ਬਸ ਤੁਰੇ, ਪਰਵਾਹ ਹੀ ਨਹੀਂ ਕੀਤੀ ਆਪਾਂ।
ਸਾਈਕਲ ਚਲਾਉਣ ਵਾਸਤੇ ਮੰਨ ਲਓ ਫਿਰ ਤੁਹਾਨੂੰ ਖੁਰਾਕ ਦੇ ਵੀ ਕੋਈ, ਕਿਉਂਕਿ ਅੱਜ ਕੱਲ੍ਹ ਕੀ ਆ ਨਾ, ਕੋਈ ਵੀ ਚੀਜ਼ ਹੈ ਉਹਨੂੰ ਵੇਚਣ ਵਾਲੇ ਬਹੁਤ ਆ ਵੀ ਜਦੋਂ ਸਾਈਕਲ ਚਲਾਉਣਾ ਤੁਹਾਡੇ ਮਸਲ ਦੇ ਵਿੱਚ ਆਹ ਹੋਣਾ ਚਾਹੀਦਾ, ਇੰਨੀ ਤੁਸੀਂ ਪ੍ਰੋਟੀਨ ਲੈਣੀ ਆ, ਇੰਨਾ ਤੁਸੀਂ ਆਹ ਲੈਣਾ, ਡਾਈਟ ਪਲਾਨ ਕੋਈ ਹੁੰਦਾ ਸੀ ਤੁਹਾਡਾ?
ਨਹੀਂ, ਨਹੀਂ ਵੀਰ ਜੀ, ਪਤਾ ਹੀ ਨਹੀਂ ਇਹਨਾਂ ਡਾਈਟ ਪਲਾਨ ਕੀ ਹੁੰਦੇ ਨੇ ਕੀ ਨਹੀਂ। ਮੈਂ ਹੁਣ ਵੀ ਕਹਿਣਾ, ਮੈਂ ਤੜਕੇ 6 ਵਜੇ ਸਾਈਕਲ ਤੇ ਚੜ੍ਹ ਜਾਂ, ਮੈਂ ਸ਼ਾਮ ਨੂੰ 6 ਵਜੇ ਹੀ ਉਤਰੂੰਗਾ। ਨਾ ਚਾਹ ਨਾ ਰੋਟੀ, ਮਤਲਬ ਨਹੀਂ, ਭਾਵੇਂ ਦੀ ਇੱਕ ਪਾਣੀ ਦੀ ਬੋਤਲ, ਇੱਕ ਪਾਣੀ ਦੀ ਬੋਤਲ ਨੇ ਮੈਂ ਪੂਰਾ ਦਿਨ ਸਾਈਕਲ ਚਲਾ ਸਕਦਾ ਅੱਜ ਵੀ।
ਤੇ ਬਾਈ ਇੱਕ ਵਾਰੀ ਮੰਨ ਲਓ ਤੁਸੀਂ ਪਹਿਲੀ ਵਾਰੀ 6000 ਕਿਲੋਮੀਟਰ ਕੱਢਿਆ ਹਨਾ, ਪਹਿਲੀ ਰਾਈਡ ਸੀ, ਤੁਹਾਡੇ ਕੁੱਲ ਕਿੰਨੀਆਂ ਹਜੇ ਤੱਕ ਰਾਈਡਾਂ ਕੀਤੀਆਂ
ਮੇਰੀਆਂ ਤਕਰੀਬਨ 4 ਲੱਗੀਆਂ, ਪੂਰਾ ਭਾਰਤ ਨੂੰ ਕਰਨ ਵਾਸਤੇ 4 ਰਾਈਡਾਂ ਲੱਗੀਆਂ ਹੈਗੀਆਂ।
ਤੇ ਕੁੱਲ ਕਿੰਨੇ ਕਿਲੋਮੀਟਰ ਹੋ ਗਏ?
4 ਲੱਖ ਦੇ ਨੇੜੇ ਤੇੜੇ ਬਣਦਾ ਜੀ ਇਹ।
4 ਲੱਖ ਕਿਲੋਮੀਟਰ।
ਹਾਂ, ਕਿਉਂ ਇਹਦੇ ਵਿੱਚ ਨੇਪਾਲ ਵੀ ਆਉਂਦਾ, ਭੂਟਾਨ ਵੀ ਆਉਂਦਾ।
ਅੱਛਾ, ਨੇਪਾਲ ਤੇ ਭੂਟਾਨ ਵੀ ਤੁਸੀਂ ਜਾ ਆਏ, ਮਤਲਬ ਇੰਟਰਨੈਸ਼ਨਲ ਆ ਬਾਈ, ਸੱਚ ਨੈਸ਼ਨਲ ਛੱਡੋ ਯਾਰ, ਥੋੜਾ ਜਿਹਾ ਗਾਂਹ ਤੱਕ ਕੰਮ।
ਹਾਂ ਹਾਂ।
ਤੇ ਜਦੋਂ ਨੇਪਾਲ ਤੇ ਭੂਟਾਨ ਦਾ ਐਕਸਪੀਰੀਅੰਸ, ਨੇਪਾਲ 'ਚ ਤਾਂ ਫਿਰ ਤੁਹਾਡਾ ਕੋਈ ਬੰਦਾ ਜਾਣਕਾਰੀ ਹੋਣਾ, ਉੱਥੇ ਕਿੰਨੇ ਖਰਚਾ ਹੋਇਆ
ਵੀਰ ਜੀ, ਮੈਨੂੰ ਪਤਾ ਹੀ ਨਹੀਂ ਸੀਗਾ ਵੀ ਆਹ ਕੀ ਹੁੰਦਾ ਹੈ। ਜਦੋਂ ਮੈਂ ਐਂਟਰ ਕੀਤਾ ਨੇਪਾਲ ਦੇ ਵਿੱਚ, ਪਤਾ ਨਹੀਂ ਕੌਣ ਸੀ, ਕਿਵੇਂ ਸੀ, ਦੋ ਬੰਦੇ ਆਏ ਭੱਜ ਕੇ, ਮੇਰੇ ਹਾਰ ਪਾਏ, ਹਾਰ ਪਾਏ ਤੇ ਮੈਨੂੰ ਕਰੰਸੀ ਵਟਾ ਕੇ ਦਿੱਤੀ, ਮੈਨੂੰ ਨੰਬਰ ਲੈ ਕੇ ਦਿੱਤਾ ਨੇਪਾਲ ਦਾ।
ਨੇਪਾਲ? ਅੱਛਾ
ਤੇ ਫਿਰ ਮੈਂ ਹੈਰਾਨ ਵੀ ਯਾਰ ਮੈਂ ਤੁਹਾਨੂੰ ਜਾਣਦਾ ਵੀ ਨਹੀਂ। ਉਹ ਕਹਿੰਦੇ ਪਤਾ ਨਹੀਂ ਕੀ ਹੋਇਆ, ਅੱਜ ਵੀ ਮੈਨੂੰ ਪਤਾ ਨਹੀਂ ਕੌਣ ਸੀ ਉਹ ਕੌਣ ਨਹੀਂ। ਤਾਂ ਮੈਨੂੰ ਵਿਚਾਰਿਆਂ ਨੇ ਸਾਰਾ ਕੁਝ ਕਰਕੇ ਫਿਰ ਮੈਨੂੰ ਹਾਰ ਪਾ ਕੇ ਉਹਨਾਂ ਨੂੰ ਤੋਰਿਆ ਬਾਰਡਰ ਤੇ। ਜਦੋਂ ਮੈਂ ਨੇਪਾਲ ਦੇ ਵਿੱਚ ਗਿਆ, ਸਲੋਨੀ ਬਾਰਡਰ, ਸਲੋਨੀ ਬਾਰਡਰ ਨੇਪਾਲ।
ਅੱਛਾ।
ਤੇ ਫਿਰ ਅੱਗੇ ਮੈਂ ਇਥੌੜਾ, ਇਥੌੜਾ ਤੋਂ ਕੰਕਰ ਭਿੱਟਾ ਜਾ ਕੇ ਨਿਕਲਿਆ ਸਿਲੀਗੁੜੀ ਕੋਲੇ।
ਤੇ ਫਿਰ ਉੱਥੇ ਫਿਰ ਖਰਚਾ ਉੱਥੇ ਕਿਵੇਂ ਰਹਿਣ ਰੂਹਣ ਦਾ ਕਰਦੇ ਸੀ
ਰਹਿਣ ਦਾ ਟੈਂਟ ਸੀਗਾ, ਬਾਕੀ ਹੋਟਲ ਰੈਸਟੋਰੈਂਟ। ਉਹ ਜਦੋਂ ਮੈਂ ਮੂਹਰੇ ਜਾ ਕੇ ਸਾਈਕਲ ਖੜਾ ਦਿੰਦਾ ਸੀਗਾ ਤਾਂ ਉਹਨਾਂ ਨੂੰ ਖੁਸ਼ੀ ਚੜ੍ਹ ਜਾਂਦੀ ਸੀਗੀ ਵੀ ਆ ਯਾਰ ਰੁਕ ਸਾਡੇ ਕੋਲੇ ਰੁਕ। ਉਹ ਗੱਲਾਂ ਬਾਤਾਂ ਕਰਦੇ, ਤਜਰਬੇ ਸਾਂਝੇ ਕਰਦੇ, ਉਹਨਾਂ ਨੂੰ ਬੜਾ ਵਧੀਆ ਲੱਗਦਾ। ਅੱਜ ਵੀ ਉਹਨਾਂ ਲੋਕਾਂ ਦੇ ਫੋਨ ਆਉਂਦੇ ਨੇ ਮੇਰੇ ਕੋਲ।
ਤੇ ਪੈਸੇ ਲੈਂਦੇ ਸੀ ਫਿਰ ਕੋਈ?
ਨਹੀਂ ਨਹੀਂ ਨਹੀਂ, ਕੁਛ ਨਹੀਂ ਲਿਆ। ਸਮਾਂ ਦੀ ਕਈ ਵਾਰੀ ਤਾਂ ਮੇਰੀ ਜੇਬਾਂ 'ਚ ਪਾ ਦਿੰਦੇ ਰਹੇ, ਨਾਲ ਲੈ 500 ਲੈ ਜਾ। ਇੱਕ ਮੇਰੇ ਥੋੜ੍ਹੀ ਜਿਹੀ ਘਟਨਾ ਯਾਦ ਆ ਗਈ। ਮੈਂ ਸਲੋਨੀ ਬਾਰਡਰ ਤੋਂ ਨਿਕਲ ਕੇ ਜਦੋਂ ਪਹਿਲੀ ਵਾਰੀ ਨੇਪਾਲ 'ਚ ਐਂਟਰ ਕੀਤਾ ਤਾਂ ਅੱਗੇ ਜੰਗਲ ਸ਼ੁਰੂ ਹੋ ਜਾਣਾ ਸੀਗਾ, ਤੇ ਜੰਗਲ ਸ਼ੁਰੂ ਹੋ ਜਾਣਾ ਸੀਗਾ, ਉੱਥੇ ਲਿਖ ਕੇ ਲਾਇਆ ਸੀਗਾ ਅੱਗੇ ਜਾਣਾ ਖਤਰਾ ਹੈ ਵੀ ਚੀਤੇ ਬਘਿਆੜ ਕੁਝ ਵੀ ਹੋ ਸਕਦੇ ਆ।
ਹਾਂ ਹਾਂ ਹਾਂ, ਹੈਗੇ ਆ ਸਾਰੇ ਥਾਂ ਲਿਖੇ।
ਤਾਂ ਮੈਂ ਉੱਥੇ ਪੁੱਛਿਆ ਯਾਰ ਵੀ ਕੋਈ ਇੱਥੇ ਰੈਸਟੋਰੈਂਟ ਹੋਵੇ ਮੈਂ ਇੱਥੇ ਰਹਿ ਜਾ। ਕਹਿੰਦੇ ਨਹੀਂ, ਇੱਕੋ ਹੀ ਰੈਸਟੋਰੈਂਟ ਹੈ। ਮੈਂ ਭੱਜ ਕੇ ਗਿਆ ਤਾਂ ਇੱਕ ਲੇਡੀ 'ਚ ਭੱਜੀ ਆਵੇ, ਭੱਜੀ ਆਈ, ਕਹਿੰਦੀ ਸੈਲਫੀ, ਚਲੋ ਸੈਲਫੀ ਲੈ ਲਈ ਉਹਨੇ। ਮੈਂ ਕਿਹਾ ਮੈਂ ਰਹਿਣਾ ਹੈ। ਉਹ ਕਹਿੰਦੀ don't problem, ਆਓ ਮੇਰੇ ਪਿੱਛੇ ਪਿੱਛੇ। ਮੇਰੇ ਇੱਕ ਹੱਥ ਨਾਲ ਉਧਰ ਹੈਂਡਲ ਨੂੰ ਪਾ ਲਿਆ, ਇੱਕ ਮੈਂ ਪਾ ਲਿਆ। ਉਹ ਮੈਨੂੰ ਥੱਲੇ ਆਪਦੇ ਗੈਰੇਜ 'ਚ ਲੈ ਗਈ, ਥੱਲੇ ਸਾਈਕਲ ਰੋਕਿਆ, ਸਮਾਨ ਆਪ ਚੱਕਿਆ ਕੁਛ ਕੁਛ ਮੈਂ ਚੱਕਿਆ, ਆਪਦਾ ਉਹਦਾ ਪਰਸਨਲ ਕਮਰਾ ਉਹਦੇ ਵਿੱਚ ਲਿਜਾ ਕੇ ਮੈਨੂੰ ਲਵਾਤਾ। ਕਹਿੰਦੀ ਇੱਥੇ ਰਹੋ ਆਰਾਮ ਨਾਲ। ਤੇ ਮੈਂ ਕਿਹਾ ਜੀ ਥੋੜਾ ਹਿਸਾਬ ਕਿਤਾਬ ਕੀ ਲਓਗੇ? ਉਹ ਕਹਿੰਦੀ ਨਹੀਂ ਨਹੀਂ ਨਹੀਂ, ਇਹ ਗੱਲ ਛੱਡ ਕਹਿੰਦੀ। ਤਾਂ ਚਲੋ ਲੈ ਗਏ ਜੀ ਉੱਪਰ ਮੈਨੂੰ ਆਪਦੇ ਪਰਸਨਲ ਕਮਰੇ 'ਚ ਉਹਨੇ ਸਾਰਾ ਕੁਝ ਐਡਜਸਟਮੈਂਟ ਕਰਤਾ। ਉਹ ਤੋਂ ਬਾਅਦ ਉੱਪਰ ਹੀ ਖਾਣਾ ਸਾਰਾ ਕੁਝ। ਤਾਂ ਮੈਨੂੰ ਕਹਿੰਦੀ ਥੱਕੇ ਹੋਵੋਗੇ, ਇੰਨੀ ਦੂਰੋਂ ਆਇਆ, ਥੋੜਾ ਬਹੁਤਾ ਪੈਗ ਸ਼ੈਗ। ਤਾਂ ਮੈਂ ਕਿਹਾ ਚੱਲ ਮੈਂ ਕਿਹਾ ਨਹੀਂ ਮੈਂ ਪੀਂਦਾ ਨਹੀਂ। ਕਹਿੰਦੀ ਨਹੀਂ ਮੈਨੂੰ ਪਤਾ ਪੰਜਾਬੀ ਪੀ ਲੈਂਦੇ ਨੇ, ਮੈਂ 16 ਸਾਲ ਜਲੰਧਰ ਕੰਮ ਕਰਕੇ ਆਈ ਹਾਂ, ਤਾਂ ਲੈ ਲੈਂਦੇ ਨੇ ਥੋੜੀ ਬਹੁਤੀ। ਚਲੋ ਜੀ ਮੈਨੂੰ ਧੱਕੇ ਨਾਲ ਦੋ ਪੈਗ ਛੋਟੇ ਛੋਟੇ ਬਣਾ ਕੇ ਉਹ ਦੇ ਗਈ। ਤਾਂ ਸੁਬਾਹ ਜਦੋਂ ਮੈਂ ਉੱਠ ਕੇ ਕਿਹਾ ਵੀ ਚੰਗਾ ਜੀ ਧੰਨਵਾਦ, ਤੁਸੀਂ ਮੇਰੀ ਰਾਤ ਕਟਾਈ, ਤਾਂ 500 ਰੁਪਇਆ ਕੱਢਿਆ, ਧੱਕੇ ਨਾਲ ਮੇਰਾ ਹੱਥ ਫੜ ਕੇ ਦੋਨੇ ਹੱਥਾਂ 'ਚ ਘੁੱਟਤਾ, 500 ਰੁਪਇਆ ਮੈਨੂੰ ਆਪਦੇ ਕੋਲੋਂ ਦੇਤਾ। ਤਾਂ ਉਹ ਅਜੀਬ ਜਿਹੇ ਲੋਕ ਮਿਲੇ। ਅੱਗੇ ਜਾ ਕੇ ਫਿਰ ਹੋਰ ਇੱਕ ਛੋਟੀ ਜਿਹੀ ਘਟਨਾ, ਉਸ ਤੋਂ ਬਾਅਦ ਨਿਕਲ ਕੇ ਮੈਂ ਸਿੱਕਮ, ਜਦੋਂ ਮੈਂ ਸਿੱਕਮ ਜਾਂਦਾ ਸਿਲੀਗੁੜੀ ਤੋਂ ਸਿੱਕਮ 132 ਕਿਲੋਮੀਟਰ ਹੈ, ਤਕੜੀਆਂ ਚੜ੍ਹਾਈਆਂ।
ਸਿੱਧਾ ਹੀ ਚੜਾਈ।
ਤੇ ਉੱਥੇ ਜਦੋਂ ਮੈਂ ਗਿਆ, ਉਤੋਂ ਕਰੋਨਾ, ਮੇਰੇ ਕੱਪੜੇ ਭਿੱਜ ਗਏ, ਮੀਂਹ ਪੈਣ ਲੱਗ ਗਿਆ, ਮੇਰੇ ਕੋਲ ਰੇਨਕੋਟ ਹੈ ਨਹੀਂ ਸੀਗਾ। ਤਾਂ ਜਦੋਂ ਮੈਂ ਅੰਦਰ ਐਂਟਰ ਹੋਣ ਲੱਗਾ, ਪੁਲਿਸ ਵਾਲਿਆਂ ਨੇ ਘੇਰ ਲਿਆ, ਕਹਿੰਦੇ ਰੁਕੋ, ਕਰੋਨਾ ਦੇ ਟੈਸਟ ਲੈ ਕੇ ਆਓ। ਮੈਂ ਕਿਹਾ ਜੀ ਮੇਰੇ ਕੋਲ ਹੈਗੇ। ਇਹ ਨਹੀਂ ਕਹਿੰਦਾ ਤਾਜ਼ਾ ਰਿਪੋਰਟ ਲੈ ਕੇ ਆਓ। ਮੈਂ ਕਿਹਾ ਜੀ ਹੁਣ ਤਾਜ਼ਾ ਕਿੱਥੋਂ, ਕੱਪੜੇ ਮੇਰੇ ਸਾਰੇ ਭਿੱਜੇ ਪਏ, ਸਾਈਕਲ ਦਾ ਬੁਰਾ ਹਾਲ। ਤੇ ਇੱਕ ਪੁਲਿਸ ਵਾਲਾ ਆਇਆ ਵਿਚਾਰਾ, ਸਿਪਾਹੀ ਸੀਗਾ, ਇੰਸਪੈਕਟਰ। ਉਹ ਕਹਿੰਦਾ ਯਾਰ ਇਹ ਬੰਦੇ ਨੂੰ ਕੀ ਕਰੋਨਾ ਕਹੂਗਾ, ਕਿੱਥੋਂ ਸਾਈਕਲ ਚਲਾ ਕੇ ਕਿੱਥੋਂ ਆ ਰਿਹਾ, ਜਾਣ ਦਿਓ। ਚਲੋ ਉਹਨੇ ਮੈਨੂੰ ਟਪਾਤਾ। ਅੱਗੇ ਮੈਂ ਸਾਰੇ ਭਾਲਦਾ ਫਿਰਾਂ, ਮੈਨੂੰ ਕੋਈ ਰਾਤ ਨਾ ਰੱਖੇ। ਮੀਂਹ ਪਿਆ ਹੋਇਆ, ਚਾਰੇ ਪਾਸੇ ਪਾਣੀ ਪਾਣੀ। ਤਾਂ ਅੱਗੇ ਨਾ ਇੱਕ ਮੁੰਡਾ, ਜਦੋਂ ਮੇਰੇ ਹੱਥ 'ਚ ਸਾਈਕਲ ਮੈਂ ਲਈ ਜਾਵਾਂ, ਇੱਕ ਭੱਜਿਆ ਆਵੇ ਬਰਾਮਦੇ 'ਚ ਨਿਕਲ ਕੇ ਮੁੰਡਾ, ਛੋਟੀ ਜਿਹੀ ਉਮਰ ਦਾ, ਆ ਕੇ ਮੇਰੇ ਸਾਈਕਲ ਨੂੰ ਹੱਥ ਪਾ ਲਿਆ। ਤਾਂ ਮੈਂ ਕਿਹਾ ਮੈਂ ਰਹਿਣਾ। ਉਹ ਕਹਿੰਦਾ ਆਪਦੇ ਵੱਡੇ ਹੋਟਲ ਦੇ ਵਿੱਚ ਲੈ ਗਿਆ, 5 ਸਟਾਰ ਹੋਟਲ ਦੇ ਵਿੱਚ। ਫਟਾਫਟ ਮੇਰੇ ਗਦਾਮ ਖੋਲੇ ਭਿੱਜੇ ਕੱਪੜਿਆਂ ਦੇ, ਲਾਹ ਕੇ ਕੱਪੜੇ ਉਹਨੇ ਆਪ ਦਾ ਕੋਟ ਲਾਹ ਕੇ ਮੇਰੇ ਪਾਇਆ, ਮੈਨੂੰ ਰਾਤ ਰੱਖੀ, 302 ਨੰਬਰ ਕਮਰਾ ਦਿੱਤਾ ਮੈਨੂੰ। ਤਾਂ ਇੰਨਾ ਪਿਆਰ ਦਾ, ਤੜਕੇ ਉੱਠ ਕੇ ਆਪਦੇ ਘਰੇ ਲੈ ਗਿਆ, ਬੱਚਿਆਂ ਨੂੰ ਮਿਲਾਇਆ, ਉਹਦੇ ਭੈਣਾਂ ਨੂੰ ਮਿਲਾਇਆ, ਭਰਾਵਾਂ ਨੂੰ ਮਿਲਾਇਆ। ਤਾਂ 2000 ਰੁਪਏ ਧੱਕੇ ਨਾਲ ਮੇਰੀ ਜੇਬ 'ਚ ਉਹਨੇ ਵੀ ਪਾਤਾ। ਤਾਂ ਬੜੇ ਚੰਗੇ ਲੋਕ ਮਿਲੇ ਮੈਨੂੰ, ਇਹ ਬਹੁਤ ਵੱਡਾ ਤਜਰਬਾ।
ਤੇ ਭੂਟਾਨ ਦਾ ਐਕਸਪੀਰੀਅੰਸ ਕਿਵੇਂ ਰਿਹਾ ਫਿਰ ਤੁਹਾਡਾ?
ਹਾਂ, ਭੂਟਾਨ ਦਾ ਗਰੀਬ ਜਿਹੇ ਲੋਕ ਨੇ, ਨਰਮ ਜਿਹੇ ਲੋਕ ਨੇ। ਮੈਂ ਜਿਹੜਾ ਆਪਣਾ ਗੁਹਾਟੀ ਕੰਨੀਓ ਐਂਟਰ ਕੀਤਾ ਸੀਗਾ।
ਨਾਲੇ ਕਹਿੰਦੇ ਭੂਟਾਨ ਦੇ ਵਿੱਚ ਬੰਦਾ ਜਦੋਂ ਐਂਟਰ ਹੁੰਦਾ ਉਹਦੇ ਟੈਕਸ ਲੱਗਦਾ ਉਹਨੇ ਰੁਪਏ ਦਿਨ ਦਾ ਰਹਿਣ ਦਾ।
ਨਹੀਂ, ਟੈਕਸ ਨਹੀਂ, ਕੱਲਾ ਕੱਲਾ ਤੁਸੀਂ ਆਪਣਾ ਵੋਟਰ ਕਾਰਡ ਉੱਥੇ, ਇਹਦੇ ਤਾਂ ਚੱਲਦਾ ਹੈਗਾ ਆਧਾਰ ਕਾਰਡ ਚੱਲਦਾ ਨੇਪਾਲ ਦੇ ਵਿੱਚ, ਤੇ ਉਹਦੇ ਵਿੱਚ ਚੱਲਦਾ ਵੋਟਰ।
ਥੋੜਾ ਜਿਹਾ ਤੁਸੀਂ ਇਹ ਵੀ ਦੱਸੋ ਵੀ ਨੇਪਾਲ 'ਚ ਬੰਦਾ ਕਿਵੇਂ ਐਂਟਰ ਹੋ ਸਕਦਾ ਹੁੰਦਾ
ਹਾਂ, ਨੇਪਾਲ ਦੇ ਵਿੱਚ ਜਦੋਂ ਅਸੀਂ ਐਂਟਰੀ ਕਰਨੀ ਆ, ਸਭ ਤੋਂ ਪਹਿਲਾਂ ਸਾਡੇ ਕੋਲੇ ਆਧਾਰ ਕਾਰਡ ਹੈ। ਉਹ ਆਧਾਰ ਕਾਰਡ ਜਾ ਕੇ ਤੰਬੂ ਲੱਗਿਆ ਪਿਆ ਹੁੰਦਾ, ਉਹ ਤੰਬੂ 'ਚ ਜਾ ਕੇ ਕਹਿੰਦੇ ਮੈਂ ਐਂ ਕਰਕੇ ਨੇਪਾਲ ਦੇ ਵਿੱਚ ਜਾਣਾ ਹੈਗਾ। ਉਹ ਕਹਿਣਗੇ ਠੀਕ ਹੈ, ਉਹ ਤੁਹਾਡੀ ਐਂਟਰੀ ਕਰ ਲੈਣਗੇ, ਉਹ ਕਹਿਣਗੇ ਬਸ ਜਾਓ। ਇੰਨਾ ਹੀ ਪ੍ਰੋਸੈਸ ਹੈ।
ਤੇ ਭੂਟਾਨ ਦਾ ਜੀ?
ਤੇ ਜਦੋਂ ਤੁਸੀਂ ਬਾਹਰ ਨਿਕਲੋਗੇ ਭੂਟਾਨ ਚੋਂ, ਉਦੋਂ ਵੀ ਤੁਹਾਡਾ ਆਧਾਰ ਕਾਰਡ ਚੈੱਕ ਕਰਨਾ, ਕਹਿਣਗੇ ਜਾਓ। ਪਰ ਉਹ ਹਾਂ ਹਾਂ ਹਾਂ, ਤੇ ਜਦੋਂ ਤੁਸੀਂ ਭੂਟਾਨ 'ਚ ਐਂਟਰੀ ਕਰੋਗੇ, ਉੱਥੇ ਤੁਹਾਡਾ ਆਧਾਰ ਕਾਰਡ ਕੰਮ ਨਹੀਂ ਕਰਦਾ, ਉੱਥੇ ਤੁਹਾਡਾ ਵੋਟਰ ਕਾਰਡ ਕੰਮ ਕਰਦਾ ਹੈ।
ਨੇਪਾਲ 'ਚ ਮਤਲਬ ਨੇਪਾਲ 'ਚ ਇਕੱਲਾ ਤੁਹਾਡੇ ਕੋਲ ਆਧਾਰ ਕਾਰਡ ਹੀ ਹੋਣਾ ਚਾਹੀਦਾ, ਹੋਰ ਕੁਛ ਨਹੀਂ। ਹਾਂ
ਠੀਕ ਹੈ ਕਿ ਉਹਨੂੰ ਨਹੀਂ, ਉਹ ਗਿਣਦੇ ਨਹੀਂ ਉਹਨੂੰ ਆਧਾਰ ਕਾਰਡ ਨੂੰ, ਉਹ ਕਹਿੰਦੇ ਵੋਟਰ ਕਾਰਡ।
ਜੀ। ਹੂੰ
ਫਿਰ ਵੋਟਰ ਕਾਰਡ ਦਿਖਾਓ ਤੇ ਬਸ ਜਾਓ, ਐਂਟਰੀ ਕਰੋ, ਕੋਈ ਉਹ ਨਹੀਂ, 10 ਦਿਨ ਰਹੋ, 5 ਦਿਨ ਰਹੋ।
ਹੂੰ। ਨਾਲੇ ਕਹਿੰਦੇ ਉਹ ਪੈਸੇ ਲੱਗਦੇ ਆ ਭਰਨੇ।
ਨਹੀਂ, ਮੈਥੋਂ ਕੋਈ ਪੈਸਾ ਨਹੀਂ ਲਿਆ।
ਕਿੰਨੇ ਤੇ ਚਿਰ ਪਹਿਲਾਂ ਜਾ ਕੇ ਆਏ ਸੀ ਤੁਸੀਂ?
ਮੈਂ ਜਾ ਕੇ ਆਇਆ ਘੱਟ ਤੋਂ ਘੱਟ 2 ਸਾਲ ਪਹਿਲਾਂ।
2 ਸਾਲ ਪਹਿਲਾਂ, ਠੀਕ।
ਹਾਂ।
ਅੱਛਾ, ਫਿਰ ਉੱਥੇ ਹੁਣ ਭੂਟਾਨ ਦੇ ਲੋਕਾਂ ਦਾ ਦੱਸੋ ਫਿਰ।
ਹਾਂ, ਭੂਟਾਨ ਦੇ ਲੋਕ ਨਰਮ ਜਿਹੇ ਲੋਕ ਨੇ, ਗਰੀਬੜੇ ਜਿਹੇ ਲੋਕ ਨੇ, ਠੀਕ ਹੈ ਕਿ ਨਹੀਂ? ਤਾਂ ਉਹ ਵੀ ਲੋਕ ਘਰਾਂ 'ਚ ਰੱਖ ਲੈਂਦੇ ਨੇ ਲੋਕ ਵੀ ਯਾਰ ਸਾਈਕਲ ਜਿਹੇ ਵਾਲਾ ਆਇਆ ਹੈਗਾ, ਹਨਾ। ਤਾਂ ਛੋਟੀਆਂ ਛੋਟੀਆਂ ਦੁਕਾਨਾਂ, ਜ਼ਿਆਦਾਤਰ 99% ਲੇਡੀਜ਼ ਕੰਮ ਕਰਦੀਆਂ ਨੇ ਉੱਥੇ। ਕੋਈ ਕੱਦੂ ਦੀ ਰੇਹੜੀ ਲਾਈ ਬੈਠੀ ਹੈ, ਕੋਈ ਥੱਲੇ ਫੜੀ ਤੇ ਕੋਈ ਕੁਛ ਥੱਲੇ ਬਹਿ ਕੇ ਜ਼ਿਆਦਾ ਵੇਚਦੇ ਨੇ ਉਹ। ਤਾਂ ਪਿੰਡਾਂ ਦੇ ਵਿੱਚ ਛੋਟੇ ਛੋਟੇ ਘਰ ਨੇ, ਹੋਰ ਹੀ ਹਿਸਾਬ ਜਿਹੇ ਦੇ ਬਣਾਏ ਹੋਏ ਨੇ। ਤਾਂ ਜਦੋਂ ਵਿਚਰਦੇ ਆ, ਉਹ ਆਪਦੇ ਰੱਖ ਲੈਂਦੇ ਨੇ, ਛੋਟੀਆਂ ਛੋਟੇ ਸ਼ਹਿਰ ਨੇ ਉਹਨਾਂ ਦੇ। ਤਾਂ ਬੜਾ ਇੱਕ ਬਹੁਤ ਵਧੀਆ ਮਹਿਸੂਸ ਹੁੰਦਾ ਉਹਨਾਂ ਲੋਕਾਂ 'ਚ ਵਿਚਰ ਕੇ। ਤਾਂ ਸਭ ਤੋਂ ਵਧੀਆ ਮੈਨੂੰ ਰਿਹਾ ਵੀ ਯਾਰ ਉਹ ਗਰੀਬੀ, ਸਾਰੇ ਹਾਲਾਤ, ਐਂ ਜੀ ਕਰਦਾ ਯਾਰ ਇੱਥੇ ਹੀ ਆ ਕੇ ਬਸ ਜੀ ਭੂਟਾਨ ਦੇ ਵਿੱਚ। ਉਹਨਾਂ ਲੋਕਾਂ ਦੀਆਂ ਕੋਈ ਉਮੰਗਾਂ ਨਹੀਂ, ਕੋਈ ਲਾਲਸਾਵਾਂ ਨਹੀਂ, ਕੋਈ ਗੱਡੀਆਂ ਦਾ ਉਹ ਨਹੀਂ, ਬਸ ਸਿੰਪਲ ਟਾਈਮ ਪਾਸ ਕਰ ਰਹੇ ਨੇ ਉਹ ਲੋਕ।
ਅੱਛਾ, ਕੋਈ ਕਾਰਾਂ, ਗੱਡੀਆਂ, ਟਰੱਕ?
ਇੰਨਾ ਨਹੀਂ, ਜਿਵੇਂ ਆਪਣੇ ਇੱਥੇ ਹਰ ਲੋਕ ਮੱਚੀ ਵੀ ਹੈ ਨਾ, ਉਹ ਨਹੀਂ ਹੈ। ਸਿੰਪਲ ਲੋਕ ਨੇ, ਸਧਾਰਨ ਲੋਕ ਨੇ, ਰੋਟੀ ਤੱਕ ਮਤਲਬ ਹੈ ਬਸ, ਉਹਨਾਂ ਦੀ ਰੋਜੀ ਤੱਕ ਮਤਲਬ ਹੈ, ਹੋਰ ਕੋਈ ਜ਼ਿਆਦਾ ਉਮੰਗਾਂ ਨਹੀਂ ਉਹਨਾਂ ਲੋਕਾਂ ਦੀਆਂ।
ਤੇ ਨਾਗਾਲੈਂਡ ਵੀ ਗਏ ਤੁਸੀਂ?
ਹਾਂ, ਨਾਗਾਲੈਂਡ।
ਨਾਗਾਲੈਂਡ 'ਚ ਕਹਿੰਦੇ ਬੰਦੇ ਹੀ ਵੱਢ ਕੇ ਖਾ ਜਾਂਦੇ।
ਮੈਨੂੰ ਵੀ ਕਿਹਾ ਸੀਗਾ ਟਰੱਕਾਂ ਵਾਲਿਆਂ ਨੇ ਡਰਾਇਆ ਸੀ ਵੀ ਉਹ ਤਾਂ ਬੰਦੇ ਨੂੰ ਖਾ ਜਾਂਦੇ ਐ। ਤੇ ਨਾਗਾਲੈਂਡ ਦੀ ਰਾਜਧਾਨੀ ਹੈ ਕੋਹੀਮਾ, ਕੋਹੀਮਾ ਮੋਕਚੁੰਗ। ਤਾਂ ਜਦੋਂ ਮੈਂ ਵਿਚਰਿਆ, ਮੈਂ ਵੀ ਡਰਿਆ ਇੱਕ ਵਾਰੀ ਤਾਂ, ਹਨਾ। ਤੇ ਚਲੋ ਜਦੋਂ ਮੈਂ ਜਿਵੇਂ ਜਿਵੇਂ ਅੰਦਰ ਐਂਟਰ ਕਰਦਾ ਗਿਆ, ਉਹਨਾਂ ਲੋਕਾਂ ਨੂੰ ਮਿਲਦਾ ਗਿਆ, ਤਾਂ ਉਹਨਾਂ ਲੋਕਾਂ ਨੇ ਇੰਨਾ ਪਿਆਰ ਸਤਿਕਾਰ ਦਿੱਤਾ, ਗੱਲਾਂ ਛੱਡ ਦਿਓ ਤੁਸੀਂ। ਤਾਂ ਉੱਥੇ ਇੱਕ ਲੜਕੀ ਆ ਰਹੀ ਸੀ ਗੱਡੀ ਲੈ ਕੇ, ਤਾਂ ਮੈਨੂੰ ਸਾਈਕਲ ਦੇਖ ਕੇ ਰੁਕ ਗਈ। ਉਹ ਕਹਿੰਦੀ ਨਾਗਾਲੈਂਡ ਘੁੰਮਣ ਆਏ? ਮਾਂ ਜੀ ਹਾਂ। ਉਹ ਕਹਿੰਦੀ ਮੇਰੇ ਘਰੇ ਆ ਜਾਓ। ਤਾਂ ਭਾਈ ਉਹ ਇੰਨਾ ਕਹਿ ਕੇ ਤੁਰ ਗਈ। ਨਾਲ ਹੀ ਉਹਦਾ ਪਿੰਡ ਸੀਗਾ ਕਿੰਗ ਵੇਮਾ, ਤੇ ਕਿੰਗ ਵੇਮਾ ਇਤਿਹਾਸਕ ਪਿੰਡ ਹੈ, ਬਹੁਤ ਵੱਡਾ ਇਤਿਹਾਸਕ ਪਿੰਡ ਹੈ। ਤਾਂ ਜਦੋਂ ਮੈਂ ਪਿੰਡ 'ਚ ਐਂਟਰ ਕੀਤਾ, ਉਹ ਨੰਬਰ ਤੇ ਉਹਦਾ ਐਡਰੈਸ ਤਾਂ ਹੈ ਨਹੀਂ ਸੀਗਾ। ਫਿਰ ਉਹ ਜਾਂਦੀ ਜਾਂਦੀ ਇੱਕ ਕੁੜੀ ਨੂੰ ਕਹਿ ਗਈ ਵੀ ਇੱਕ ਸਾਈਕਲ ਜਿਹਾ ਵਾਲਾ ਆਊਗਾ, ਉਹਨੂੰ ਮੇਰੇ ਘਰੇ ਲੈ ਕੇ ਆ ਜੀ। ਮੈਂ ਨੰਬਰ ਦੇਣਾ ਭੁੱਲ ਗਈ। ਜਦੋਂ ਮੈਂ ਉਹਨਾਂ ਦੇ ਘਰੇ ਵੜਿਆ ਤਾਂ ਉਹ ਕੁੜੀ ਭੱਜ ਕੇ ਆਈ ਮੂਹਰੇ, ਭੱਜ ਕੇ ਆਈ, ਕਹਿੰਦੀ ਆਸ਼ੀ, ਆਸ਼ੀ ਦੇ ਘਰੇ ਜਾਣਾ ਨਾ? ਮੈਂ ਹਾਂ। ਉਹ ਕਹਿੰਦੀ ਉਹ ਮੈਨੂੰ ਫਿਰ ਕੁੜੀ ਛੱਡ ਕੇ ਆਈ। ਫਿਰ ਮੈਨੂੰ 4 ਦਿਨ ਉਹਨਾਂ ਕੁੜੀ ਨੇ ਆਪਦੇ ਘਰੇ ਰੱਖਿਆ। ਨਿਊ ਸਾਲ, ਨਵਾਂ ਸਾਲ ਉਹਨਾਂ ਦੇ ਨਾਲ ਮਨਾਇਆ, ਹੋਰ ਅੱਗੇ ਪਿੱਛੇ ਜਗ੍ਹਾ ਦਿਖਾਈਆਂ, ਸਾਰੇ ਖੇਤਾਂ ਦੇ। ਉਹਦਾ ਪਿਓ ਬਹੁਤ ਵੱਡਾ ਆਫੀਸਰ ਸੀਗਾ ਤੇ ਉਹ ਕੁੜੀ ਸੀਗੀ ਜਿਹੜੀ ਉਹ ਐਡਵੋਕੇਟ ਸੀਗੀ, ਕੁੜੀ ਐਡਵੋਕੇਟ ਸੀ। ਦੋ ਭੈਣਾਂ ਉਹਦੀਆਂ ਹੋਰ, ਉਹ ਟੀਚਰ ਸੀਗੀਆਂ। ਤਾਂ ਸਾਰਾ ਪਰਿਵਾਰ ਪੜ੍ਹਿਆ ਲਿਖਿਆ। ਤਾਂ ਹੋਰ ਫਿਰ ਮੈਨੂੰ ਅੱਗੇ ਪਿੱਛੇ ਜਿਹੜੇ ਆਂਢ ਗੁਆਂਢ ਦੇ ਵਿੱਚ ਜਿਹੜੇ ਰਿਸ਼ਤੇਦਾਰੀ ਉਹਨਾਂ 'ਚ ਮਿਲਾ ਕੇ ਲਿਆਏ।
ਤੇ ਜਿਹੜਾ ਹੈਗਾ ਇੱਧਰਲੇ ਪਾਸੇ, ਕੇਰਲਾ ਵਾਲੇ ਪਾਸੇ ਗਏ ਤੁਸੀਂ?
ਹਾਂ, ਕੇਰਲਾ ਗਿਆ, ਕਲਪਟਾ।
ਕਿਵੇਂ ਕਿਵੇਂ ਬੰਦੇ?
ਕੇਰਲਾ ਦੇ ਲੋਕ ਸਿੰਪਲ ਨੇ, ਸਧਾਰਨ ਨੇ, ਖਾਣ ਪੀਣ ਉਹਨਾਂ ਦਾ ਬਹੁਤ ਚੰਗੇ ਹੈ, ਕੋਈ ਕੱਪੜੇ ਦਾ ਨਹੀਂ, ਕੋਈ ਲੱਤੇ ਦਾ ਨਹੀਂ, ਸਿੰਪਲ ਲੋਕ ਨੇ, ਚੰਗੇ ਪੜ੍ਹੇ ਲਿਖੇ ਲੋਕ ਨੇ।
ਹੁਣ ਤੁਸੀਂ ਮੰਨ ਲਓ ਪੂਰਾ ਇੰਡੀਆ ਦੇ ਨਾਲ ਦੋ ਦੇਸ਼ ਵੀ ਘੁੰਮ ਲਿਆ ਸਾਈਕਲ ਤੇ, ਹਨਾ?
ਹਾਂਜੀ ਹਾਂ।
ਤੁਹਾਡੀ ਜ਼ਿੰਦਗੀ ਦੇ ਵਿੱਚ ਕੀ ਚੇਂਜ ਆਇਆ ਹੈ ਇਹ ਘੁੰਮਣ ਤੋਂ ਬਾਅਦ?
ਚੇਂਜ ਤਾਂ ਇਹ ਆਇਆ ਵੀ ਜਿਵੇਂ ਉੱਚੇ ਨੀਵੇਂ ਥਾਵਾਂ ਤੋਂ ਪਾਣੀ ਰੁੜਦਾ ਰੁੜਦਾ ਇੱਕ ਥਾਂ ਤੇ ਆ ਕੇ ਖੜ੍ਹ ਜਾਂਦਾ, ਉਹ ਮੇਰੀ ਜ਼ਿੰਦਗੀ 'ਚ ਵੀ ਇੱਕ ਠਹਿਰਾਓ ਆ ਗਿਆ। ਮੈਂ ਬਹੁਤ ਕੁਝ ਵੇਖਿਆ, ਆਪਦੀਆਂ ਅੱਖਾਂ ਨਾਲ ਹੰਢਾਇਆ, ਮਹਿਸੂਸ ਕੀਤਾ, ਰੁਲੇ ਆ, ਹਨਾ। ਤੋ ਬੜਾ ਕੁਝ ਬਦਲਾਵ ਆਇਆ, ਬੜਾ ਕੁਝ ਸਿੱਖਣ ਨੂੰ ਮਿਲਿਆ। ਅਸਲ ਦੇ ਵਿੱਚ ਮੈਨੂੰ ਐਉਂ ਲੱਗਦਾ ਵੀ ਮੇਰੀ ਜ਼ਿੰਦਗੀ ਹੁਣੀ ਸ਼ੁਰੂ ਹੋਈ ਆ, ਪਹਿਲਾਂ ਤਾਂ ਐਵੇਂ ਹੀ ਪਹਾੜ 'ਚ ਹੀ ਗਈ ਸੀ।
ਨਹੀਂ, ਜਿਵੇਂ ਅੱਧੇ ਲੋਕ ਕਹਿੰਦੇ ਆ ਵੀ ਅੰਗਰੇਜ਼ਾਂ ਦੀ ਜ਼ਿੰਦਗੀ ਸੈੱਟ ਆਉਂਦੀ ਹੈ ਯਾਰ, ਵੀ ਉਹ ਹੋਣਾ ਬਾਹਲਾ। ਸਾਡੇ ਤਾਂ ਹੁਣ ਕੀ ਹੈ, ਪਹਿਲਾਂ ਆਪ ਦੇ ਜੋੜਨੇ ਆ, ਫਿਰ ਜਵਾਕਾਂ ਦੇ ਜੋੜਨੇ ਆ, ਫਿਰ ਪੋਤਿਆਂ ਦੇ ਜੋੜਨੇ ਆ, ਅੰਤ ਤੱਕ ਜੋੜਦੇ ਜੋੜਦੇ ਬੰਦੇ ਮਰ ਜਾਂਦੇ ਆ, ਹੈਨਾ? ਜਾਂ ਨਾ ਹੀ ਉਹ ਜੁੜਦੇ ਆ ਕਿਸ ਤੋਂ ਮੈਨੂੰ ਲੱਗਦਾ। ਤੇ ਜਿਹੜੇ ਦੂਸਰੇ ਜਿਹੜੇ ਅੰਗਰੇਜ਼ ਆ, ਉਹ ਘੁੰਮਦੇ ਫਿਰਦੇ ਆ। ਘੁੰਮਣਾ ਚਾਹੀਦਾ ਤੁਹਾਡੇ ਹਿਸਾਬ ਨਾਲ? ਤੇ ਮੰਨ ਲਓ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ ਵੀ ਯਾਰ ਜਿਹੜੀ ਚੀਜ਼ ਮੰਨ ਲਓ ਤੁਸੀਂ ਅੱਜ 65 ਸਾਲਾਂ ਦੀ ਸਿੱਖੀ ਹੈ, ਜੇ ਕਿਸੇ ਨੇ ਨਵੀਂ ਜ਼ਿੰਦਗੀ ਸ਼ੁਰੂ ਕਰਨੀ ਆਉਂਦੀ 25 26 ਸਾਲ ਦੇ ਵਿੱਚ ਜਾਂ 30 ਸਾਲ ਦੇ ਵਿੱਚ, 35 ਸਾਲ ਦੇ ਵਿੱਚ, ਕੀ ਕਰਨਾ ਚਾਹੀਦਾ ਜੀ?
ਵੱਡੀ ਗੱਲ ਵੀਰ ਜੀ, ਬਹੁਤ ਵਧੀਆ ਗੱਲ ਕਹੀ ਹੈ ਤੁਸੀਂ ਵੀ ਵੱਡੀ ਗੱਲ ਜਦੋਂ ਇਹ ਸ਼ੌਕ ਹੁੰਦੇ ਨੇ, ਇਹ ਅੰਦਰ ਅਸਲ 'ਚ ਘੁਮੱਕੜੀ ਦਾ ਬੀਜ ਹੁੰਦਾ, ਇਹ ਹਰ ਕਿਸੇ 'ਚ ਨਹੀਂ ਹੁੰਦਾ, ਟਾਵੇਂ ਟਾਵੇਂ ਹੁੰਦੇ ਨੇ ਜਿਨ੍ਹਾਂ ਦੇ ਅੰਦਰ ਬੀਜ ਹੁੰਦਾ। ਜਿਹਦੇ ਅੰਦਰ ਬੀਜ ਹੁੰਦਾ ਉਹ ਫਿਰ ਬਹੁਤ ਦੂਰ ਤੱਕ ਪਹੁੰਚਦੀਆਂ ਉਹ ਰਾਹ।
ਤੇ ਕਿਤਾਬਾਂ ਪੜ੍ਹ ਕੇ ਬਹੁਤ ਕੁਝ ਸਿੱਖਿਆ। ਕਿਤਾਬਾਂ 'ਚੋਂ ਬੜਾ ਕੁਝ ਪੜ੍ਹਦੇ ਹੁੰਦੇ ਸੀਗੇ ਵੀ ਇਸ ਤਰ੍ਹਾਂ ਉੱਥੇ ਐ ਲੋਕ ਨੇ, ਇਸ ਤਰ੍ਹਾਂ ਦੇ ਸੱਭਿਆਚਾਰ ਨੇ, ਇਸ ਤਰ੍ਹਾਂ ਦੇ ਲੋਕ ਨੇ। ਕਿਤਾਬਾਂ ਪੜ੍ਹੀਆਂ, ਉਸ ਤੋਂ ਬਾਅਦ ਫਿਰ ਦੁਨੀਆ ਨੂੰ ਦੇਖਿਆ। ਬਾਬੇ ਨਾਨਕ ਦਾ ਫਲਸਫਾ ਜਦੋਂ ਮੇਰੇ ਮੂਹਰੇ ਆਇਆ ਤਾਂ ਮੈਂ ਹੈਰਾਨ ਰਹਿ ਗਿਆ ਵੀ ਯਾਰ ਏਡੀਆਂ ਵੱਡੀਆਂ ਯਾਤਰਾਵਾਂ ਉਹਦੀਆਂ, ਨਾ ਕੋਈ ਫੋਨ ਨਹੀਂ, ਕੋਈ ਕੱਪੜਾ ਲੱਤਾ ਨਹੀਂ, ਕੋਈ ਰੋਟੀ ਪਾਣੀ ਨਹੀਂ, 100-100 ਕਿਲੋ 50-50 ਕਿਲੋਮੀਟਰ ਦੇ ਪਿੰਡ ਨੇ, ਵੀ ਕਿਸ ਤਰ੍ਹਾਂ ਸਰਵਾਈਵ ਕਰਦੇ ਹੋਣਗੇ। ਮੈਂ ਉਹਨਾਂ ਦੇ ਪਿੱਛੇ ਪਿੱਛੇ ਗਿਆ। ਬਾਬੇ ਨਾਨਕ ਦਾ ਭਾਰਤ ਦੇ ਵਿੱਚ ਮੈਂ ਕੋਈ ਗੁਰਦੁਆਰਾ ਨਹੀਂ ਛੱਡਿਆ।
ਹੂੰ।
ਮੈਂ ਮਹਿਸੂਸ ਕੀਤਾ ਵੀ ਕਿਵੇਂ ਦੁੱਖ ਝੱਲਦੇ ਹੋਣਗੇ ਜਾਂ ਕਿਸ ਤਰ੍ਹਾਂ। ਫਿਰ ਮੈਂ ਗੁਰੂ ਗੋਬਿੰਦ ਸਿੰਘ ਦੇ ਵੀ ਪਿੱਛੇ ਪਿੱਛੇ ਉਹਨਾਂ ਦੇ ਪਦ ਚਿੰਨ੍ਹਾਂ ਤੇ ਚੱਲਣ ਦੀ ਕੋਸ਼ਿਸ਼ ਕੀਤੀ ਹੈ ਤੇ ਇਸੇ ਤਰ੍ਹਾਂ।
ਤੇ ਜਿਵੇਂ ਆਪਣੇ ਪੰਜਾਬ ਦੇ ਵਿੱਚ ਲੋਕ ਬਰੂ ਮਰੂ ਕਰਦੇ ਰਹਿੰਦੇ ਆ, ਸਭ ਕੁਝ ਹੁੰਦੇ ਹੋਏ ਵੀ, ਹਨਾ, ਸਾਡੇ ਹਰ ਇੱਕ ਬੰਦੇ ਕੋਲ ਰੋਟੀ ਹੈ ਪਰਮਾਤਮਾ ਦੀ, ਸਾਡੇ ਕੋਲ ਛੱਤ ਆ, ਨਾ ਇੱਥੇ ਕੋਈ ਜਿਵੇਂ ਮੰਨ ਲਓ ਇੱਥੇ ਕੋਈ ਨਾ ਕੋਈ ਭੁਚਾਲ ਆਉਣਾ, ਨਾ ਕੋਈ ਹਨੇਰੀਆਂ ਆਉਣੀਆਂ, ਨਾ ਇਹਨਾਂ ਨੇ ਡੁੱਬਣਾ, ਨਾ ਇਹਨਾਂ ਨੇ ਢਹਿਣਾ ਕੋਠਿਆਂ ਨੇ।
ਹਾਂ ਹਾਂ
ਤਾਂ ਤੁਸੀਂ ਤਾਂ ਉਹ ਵੀ ਦੇਖਿਆ ਜਿਹੜੇ ਵਿਚਾਰੇ ਰਹੀ ਝੁੱਗੀਆਂ ਜਾਂਦੇ ਤੇ ਹੱਸਦੇ ਆ।
ਹਾਂ।
ਸਾਡੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਬਿਨਾਂ ਗੱਲੋਂ ਹੀ ਮਰੀ ਜਾਂਦੇ ਆ?
ਅਸਲ ਦੇ ਵਿੱਚ ਨਾ ਅਸੀਂ ਰੀਸ ਬਰੀਸੀ ਉਹ ਤੋਂ ਵੱਧ ਕੇ, ਉਹ ਤੋਂ ਵੱਧ ਕੇ ਕਰੀਏ, ਉਹ ਤੋਂ ਵੱਧ ਕੇ ਕਰੀਏ, ਅਸੀਂ ਪੂਰਾ ਜਿਹੜਾ ਆਪਦੇ ਜੀਵਨ ਨੂੰ ਨਰਕ ਬਣਾਈ ਬੈਠੇ ਹਾਂ, ਨਰਕ ਬਣਾਈ ਬੈਠੇ ਹਾਂ। ਮੇਰੇ ਹਿਸਾਬ 'ਚ ਇਸ ਨਰਕ 'ਚੋਂ ਨਿਕਲਣਾ ਚਾਹੀਦਾ। ਹੋਰ ਜਿਹੜੇ ਛੋਟੇ ਛੋਟੇ ਰਾਜ ਨੇ, ਉਹਨਾਂ ਰਾਜਾਂ 'ਤੇ ਜਾ ਕੇ ਦੇਖ ਕੇ ਆਓ ਤੁਸੀਂ ਕਿਸ ਤਰ੍ਹਾਂ ਲੋਕ ਆਪਦੇ ਆਪ ਨੂੰ ਸਰਵਾਈਵ ਕਰਦੇ ਨੇ, ਕਿਵੇਂ ਛੋਟੀ ਜਿਹੀਆਂ ਦੋ ਰੋਟੀਆਂ ਖਾ ਕੇ ਗੁਜ਼ਾਰਾ ਕਰਦੇ ਨੇ, ਨਾ ਬਿਮਾਰ ਹੁੰਦੇ ਨੇ, ਐ ਪੂਰੇ ਖੁਸ਼ ਨੇ ਲੋਕ, ਠੀਕ ਹੈ ਕਿ ਨਹੀਂ? ਤਾਂ ਮੈਂ ਵੀ ਗੁਜ਼ਾਰਿਸ਼ ਕਰਦਾ ਦੋਸਤੋ, ਬਾਹਰ ਨਿਕਲ ਕੇ ਦੇਖੋ ਦੁਨੀਆ ਕਿੱਥੇ ਵਸਦੀ ਹੈ, ਕਿੰਨਾ ਸੋਹਣਾ, ਕਿੰਨੇ ਇਮਾਨਦਾਰ ਨੇ। ਇੱਕ ਛੋਟੀ ਜਿਹੀ ਘਟਨਾ, ਮੈਂ ਆਪਣਾ ਤਾਮਿਲਨਾਡੂ ਦੇ ਵਿੱਚ, ਮੇਰੀ ਆਦਤ ਹੈ ਮੈਂ ਚਾਹ ਪੀਣ ਦੀ, ਇੱਕ ਹੋਟਲ ਦੇ ਉੱਥੇ 99% ਤੁਹਾਨੂੰ ਲੜਕੀਆਂ ਕੰਮ ਕਰਦੀਆਂ ਮਿਲਣਗੀਆਂ, ਬੰਦੇ ਪਤਾ ਨਹੀਂ ਕਿੱਥੇ। ਉਹ ਲੜਕੀ ਕੋਲੇ ਚਾਹ ਪੀਤੀ, ਉਸ ਤੋਂ ਬਾਅਦ ਮੋਬਾਈਲ ਤੇ ਆਪਦਾ ਪਰਸ ਉੱਥੇ ਹੀ ਰੱਖ ਕੇ ਭੁੱਲ ਗਿਆ। ਮੈਂ 25 ਕਿਲੋਮੀਟਰ ਅੱਗੇ ਚਲਾ ਗਿਆ, ਤਾਂ ਮੈਨੂੰ ਕੋਈ ਖਿਆਲ ਨਹੀਂ, ਮੇਰਾ ਮੋਬਾਈਲ ਵੀ ਰਹਿ ਗਿਆ, ਪਰਸ ਵੀ ਰਹਿ ਗਿਆ। ਇੱਕ ਨਾ ਕੇਰਲਾ ਦਾ ਬੰਦਾ ਸੀ, ਮੈਂ ਉਹ ਤੋਂ ਰਾਹ ਪੁੱਛ ਰਿਹਾ ਸੀਗਾ, ਕਿਉਂਕਿ ਮੈਨੂੰ ਮੈਪ ਤੇ ਨਹੀਂ ਦੇਖਣਾ ਆਉਂਦਾ, ਮੇਰੇ ਕੋਲ ਵੱਡਾ ਨਕਸ਼ਾ ਹੁੰਦਾ, ਉਹ ਤੋਂ ਆਈਡੀਆ ਲਾ ਲੈਣਾ ਜਾਂ ਫਿਰ ਪੁੱਛ ਲੈਣਾ ਹੁੰਦਾ। ਤੇ ਮੈਂ ਉਹਨੂੰ ਪੁੱਛਿਆ, ਮੈਂ ਯਾਰ ਮੈਂ ਇੱਧਰ ਐਂਟਰ ਹੋਣਾ ਹੈਗਾ। ਉਹ ਮੈਨੂੰ ਦੱਸੀ ਜਾ ਰਿਹਾ, ਪਿੱਛੇ ਦੋ ਮੁੰਡੇ ਮੋਟਰਸਾਈਕਲ ਤੇ, ਕਹਿੰਦੇ ਸਰਦਾਰ ਜੀ ਤੁਹਾਰਾ ਪਰਸ ਔਰ ਮੋਬਾਈਲ। ਜਦੋਂ ਮੈਂ ਹੱਥ ਮਾਰਿਆ, ਮੈਂ ਅਚੰਭਿਤ ਰਹਿ ਗਿਆ, ਓ ਹੋ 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 ਹੋ। ਤਾਂ ਉਹ ਕਹਿੰਦੇ ਚਲੋ ਬੈਠੋ ਸਾਡੇ ਪਿੱਛੇ, ਉਹ ਲੜਕੀ ਤੈਨੂੰ ਬੁਲਾਈ ਜਾਂਦੀ ਹੈ ਜਿਹਦੇ ਕੋਲੇ ਤੂੰ ਛੱਡ ਆਇਆ। ਤਾਂ ਮੈਂ ਉਹ ਜਿਹੜਾ ਮੁੰਡਾ ਮੇਰੇ ਕੋਲੇ ਖੜਾ ਸੀ ਕੇਰਲਾ ਦਾ, ਉੱਥੇ ਕੇਰਲਾ ਪੜ੍ਹਦਾ ਸੀਗਾ, ਉਹਨੂੰ ਕਿਹਾ ਯਾਰ ਤੂੰ ਮੇਰਾ ਸਾਈਕਲ ਫੜ ਕੇ ਰੱਖ। ਤੇ ਉਹ ਵਿਚਾਰਾ ਸਾਈਕਲ ਫੜ ਕੇ ਰੱਖਿਆ ਉਹਨੇ, ਉਹ ਮੈਨੂੰ ਮੋਟਰਸਾਈਕਲ ਤੇ ਬਹਾ ਕੇ ਪਿੱਛੇ ਲੈ ਗਏ। ਕਹਿੰਦੇ ਅਸੀਂ ਉਹਨੂੰ ਕਿਹਾ ਸੀਗਾ ਵੀ ਅਸੀਂ ਫੜਾ ਦਿਆਂਗੇ, ਅਸੀਂ ਉੱਧਰ ਜਾ ਰਹੇ ਹਾਂ, ਪਰ ਉਹਨੇ ਵਿਸ਼ਵਾਸ ਨਹੀਂ ਕੀਤਾ। ਉਹ ਕਹਿੰਦੀ ਚਿੱਲੜ ਮੈਂ ਦੇ, ਪੈਸਿਆਂ ਨੂੰ ਚਿੱਲੜ ਕਹਿੰਦੇ ਨੇ, ਵੀ ਚਿੱਲੜ ਮੈਂ ਦੇ ਦੂੰਗੀ, ਤੁਸੀਂ ਉਹਨੂੰ ਮੋੜ ਕੇ ਲਿਆਓ ਮੇਰੇ ਕੋਲੇ। ਤਾਂ ਉਹ ਜਦੋਂ ਮੈਂ ਗਿਆ ਅੱਗੇ ਅੱਗੇ, ਉਹ ਰੋਈ ਜਾਵੇ, ਹੱਥ 'ਚ ਮੋਬਾਈਲ ਤੇ ਪਰਸ ਫੜਿਆ, ਰੋਈ ਜਾਵੇ। ਉਹ ਕਹਿੰਦੀ ਸਰਦਾਰ ਜੀ ਮੇਰਾ ਮਾਣ ਮਿੱਟੀ ਹੋ ਜਾਣਾ, ਤੂੰ ਜਾ ਕੇ ਪੰਜਾਬ ਦੇ ਵਿੱਚ ਕੀ ਸੁਨੇਹਾ ਦਿੰਦਾ, ਠੀਕ ਹੈ, ਇਹ ਜੇ ਕਿਸੇ ਹੋਰ ਦੇ ਹੱਥ ਲੱਗ ਜਾਂਦਾ ਤਾਂ। ਉਹਦੀਆਂ ਅੱਖਾਂ 'ਚ ਪਾਣੀ ਦੇਖ ਕੇ ਮੇਰੀਆਂ ਅੱਖਾਂ 'ਚ ਵੀ ਪਾਣੀ ਆ ਗਿਆ। ਯਾਰ ਕਿੰਨੇ ਇਮਾਨਦਾਰ ਲੋਕ ਨੇ, ਕਿੰਨੇ ਚੰਗੇ ਲੋਕ ਨੇ। ਨਾਗਲ ਕੇਰਲਾ ਦੇ ਵਿੱਚ ਮੇਰੀਆਂ 3 ਤਾਰਾਂ ਟੁੱਟ ਗਈਆਂ ਤਾਂ ਹਨੇਰਾ ਹੋ ਗਿਆ। ਮੈਂ ਕਿਸੇ ਸ਼ੋਰੂਮ 'ਚ ਗਿਆ ਵੀ ਇਹ ਮੇਰੀਆਂ ਤਾਰਾਂ ਪਾ ਦਿਓ। ਉਹਨਾਂ ਨੇ ਤਾਰਾਂ ਪਾ ਕੇ ਤੇ ਕਹਿੰਦੇ, ਮਹਾ ਜੀ ਮੈਂ ਹੁਣ ਰਹੂੰਗਾ ਕਿੱਥੇ? ਕਹਿੰਦੇ ਯਾਰ ਸ਼ੋਰੂਮ 'ਚ ਹੀ ਰਹਿ ਜਾ। ਮਹਾ ਜੀ ਸ਼ੋਰੂਮ 'ਚ ਮੈਂ ਕਿਵੇਂ ਰਹਿ ਜਾ, ਤੁਸੀਂ ਤਾਂ ਬੰਦ ਕਰਕੇ ਜਾਓ। ਕਹਿੰਦੇ ਨਹੀਂ ਨਹੀਂ ਰਹਿ ਜਾ, ਕੋਈ ਗੱਲ ਨਹੀਂ। ਤਾਂ ਮੈਂ ਕਿਹਾ ਨਹੀਂ ਮੈਂ ਨਹੀਂ ਰਹਿ ਸਕਦਾ। ਉਹ ਕਹਿੰਦੇ ਤੂੰ ਰਹਿ ਜਾ। ਜਦੋਂ ਮੈਂ ਰਹਿ ਗਿਆ ਉਹ ਤੋਂ ਬਾਅਦ ਉਹ ਮੇਰੀ ਰੋਟੀ ਦੇ ਕੇ ਗਏ, ਤੜਕੇ ਚਾਹ ਲੈ ਕੇ ਆਏ। ਤਾਂ ਕਹਿੰਦੇ ਸਾਨੂੰ ਪਤਾ ਹੈ ਜਿਹੜੇ ਪੰਜਾਬੀ ਬੰਦੇ ਨੇ ਉਹ ਇਮਾਨਦਾਰ ਹੁੰਦੇ ਨੇ, ਤੇ ਬਾਕੀ ਸਾਡੇ ਇੱਥੇ ਰੀਤ ਵੀ ਅਸੀਂ ਤਾਲੇ ਨਹੀਂ ਲਾਉਂਦੇ, ਵੀ ਇਕੱਲੇ ਸ਼ਟਰ ਸਿੱਟ ਜਾਂਦੇ ਆ, ਇੱਕ ਚੌਕੀਦਾਰ ਹੁੰਦਾ ਜਿਹੜਾ ਪਹਿਰਾ ਕਰਦਾ। ਤਾਂ ਕਿੰਨੇ ਇਮਾਨਦਾਰ ਲੋਕ ਨੇ, ਸਾਡੀ ਇਮਾਨਦਾਰੀ ਕਿੱਥੇ ਹੈ, ਸਮਝ ਤੋਂ ਬਾਹਰ ਹੈ। ਪਤਾ ਨਹੀਂ ਕੀ ਹੋ ਗਿਆ ਸਾਨੂੰ। ਐਡਾ ਵੱਡਾ ਫਲਸਫਾ ਸਾਡੇ ਬਾਬੇ ਨਾਨਕ ਦਾ, ਪਰ ਫਿਰ ਵੀ ਅਸੀਂ
ਤੇ ਇੱਕ ਲਾਸਟ 'ਚ ਇਹ ਵੀ ਕਹਿੰਦਾ ਵੀ ਬਹੁਤ ਜਾਣਿਆਂ ਦਾ, ਕਿਉਂਕਿ ਜਿਹੜੇ ਕੱਟੜਵਾਦੀ ਬੰਦੇ ਹੈ ਨਾ ਇੱਕ ਤਰ੍ਹਾਂ ਦੇ, ਇਹ ਵੀ ਧਾਰਨਾ ਫੈਲਾਈ ਨੇ ਵੀ ਯਾਰ ਸਰਦਾਰ ਬੰਦੇ ਨੂੰ ਇੰਡੀਆ ਦੇ ਵਿੱਚ ਖਤਰਾ ਜਾਂ ਸਰਦਾਰ ਨਾਲ ਘੁੰਮਿਆ ਨਹੀਂ ਜਾ ਸਕਦਾ। ਤੁਸੀਂ ਦੋ ਤਿੰਨ ਦੇਸ਼ ਵੀ ਪੂਰੇ ਇੰਡੀਆ ਘੁੰਮਿਆ, ਪੱਗ ਕਰਕੇ ਕਦੇ ਤੁਹਾਨੂੰ ਕਦੇ ਦਿੱਕਤ ਆਈ ਹੋਵੇ?
ਨਹੀਂ, ਪੱਗ ਕਰਕੇ ਸਮਾਂ ਦੀ ਪਿਆਰ ਮਿਲਿਆ, ਰਿਸਪੌਂਸ ਮਿਲਿਆ, ਬੱਲੇ ਬੱਲੇ ਮਿਲੀ ਹੈ, ਠੀਕ ਹੈ ਕਿ ਨਹੀਂ? ਤਾਂ ਚਾਹੁੰਦੇ ਨੇ ਲੋਕ ਪੱਗ ਵਾਲੇ ਨੂੰ ਚਾਹੁੰਦੇ ਨੇ, ਠੀਕ ਹੈ ਕਿ ਨਹੀਂ? ਜਿੱਥੇ ਵੀ ਮੈਂ ਗਿਆ ਭੱਜ ਕੇ ਆ ਕੇ ਸਾਰੇ ਦੇਖਣ ਲੱਗ ਗਏ, ਆਂਢੀ ਗੁਆਂਢੀ ਆ ਜਾਂਦੇ ਨੇ, ਯਾਰ ਪੱਗ ਵਾਲਾ ਬੰਦਾ ਆਇਆ। ਪੱਗ ਵਾਲੇ ਦੀ ਵਾਕਈ ਜਿੱਥੇ ਵੀ ਤੁਸੀਂ ਜਾਓਗੇ ਵਾਕਈ ਉਹਦੀ ਉਹ ਹੈ।
ਹਾਂ ਦੇਸ਼ਰਾਜ, ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ।
ਇਹ ਨੇ ਦੇਸ਼ਰਾਜ ਜੀ, ਇਹਨਾਂ ਨਾਲ ਆਪਾਂ ਅੱਗੇ ਵੀ ਗੱਲਬਾਤ ਕਰਦੇ ਰਹਾਂਗੇ। ਪਰ ਇਹ ਗੱਲ ਹੈਗੀ ਹੈ ਕਿ ਜੇ ਮੈਂ ਦੇਸ਼ਰਾਜ ਦਾ ਕਮਰਾ ਵੀ ਦਿਖਾ ਦਿਆਂ ਨਾ, ਇੱਧਰ ਥੋੜਾ ਦਿਖਾਏ ਦੀ, ਥੋੜਾ ਮਾੜਾ ਖੜਾ ਹੋ ਕੇ ਸਾਰਾ, ਇਹ ਵੀ ਡਿੱਗਣ ਡੁੱਗਣ ਵਾਲਾ ਹੀ ਹੈ, ਤਾਂ ਵੀ ਦਿਖਾ ਦਿਓ ਮਾੜਾ ਜਿਹਾ, ਠੀਕ ਹੈ। ਛੱਤਾਂ ਛੁੱਤਾਂ A to Z। ਕਈਆਂ ਨੂੰ ਇਹ ਲੱਗਦਾ ਹੁੰਦਾ ਵੀ ਪਤਾ ਨਹੀਂ ਜਿੱਦੇ ਪੈਸੇ ਆਉਣੇ ਉੱਦਾਂ ਹੀ ਘੁੰਮਿਆ ਜਾਣਾ। ਅਸਲ ਦੇ ਵਿੱਚ ਜ਼ਿੰਦਗੀ 'ਚ ਕੁਝ ਵੀ ਕਰਨਾ ਉਹਦੇ ਵਿੱਚ ਇੱਛਾ ਸ਼ਕਤੀ ਹੁੰਦੀ ਹੈ ਯਾਰ। ਤੁਸੀਂ ਬਿਨਾਂ ਪੈਸਿਆਂ ਤੋਂ ਘੁੰਮ ਸਕਦੇ ਹੋ, ਇੰਡੀਆ ਬਹੁਤ ਵੱਡਾ, ਠੀਕ ਆ। ਨਾਲ ਸਾਡੇ ਜਿਹੜੇ ਗੁਆਂਢੀ ਮੁਲਕ ਆ ਉਹਨਾਂ ਦਾ ਤਾਂ ਵੀਜ਼ਾ ਵੀ ਨਹੀਂ ਲੈਣਾ ਪੈਂਦਾ, ਜਿਵੇਂ ਬਾਈ ਨੇ ਦੱਸਿਆ ਆਧਾਰ ਕਾਰਡ ਤੇ ਵੋਟਰ ਕਾਰਡ ਤੇ ਵੀ ਘੁੰਮ ਸਕਦੇ ਹੋ। ਬਸ ਘਰੋਂ ਨਿਕਲੋ, ਉਸ ਤੋਂ ਬਾਅਦ ਸਾਰਾ ਕੁਝ ਮਿਲ ਜਾਣਾ। ਉਹ ਕਹਿੰਦਾ ਰੱਬ ਨੇ ਆਪੇ ਹੀ ਸਬੱਬ ਵੀ ਬਣਾ ਦੇਣਾ। ਸੋ ਮੈਂ ਆਸ ਕਰਦਾ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਣੀ ਹੈ, ਇਨਫੋਰਮੇਟਿਵ ਲੱਗੀ ਹੋਣੀ ਹੈ, ਤੇ ਬਣੇ ਰਹੋ gurpreet kotli ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।